ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਕਣਕ ਦੇ ਆਟੇ ਦੀਆਂ ਪਿੰਨੀਆਂ ਇੱਕ ਨਵੇਂ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਬਿਲਕੁਲ ਦਾਣੇਦਾਰ ਪਿੰਨੀਆਂ ਇਹ ਬਣ ਕੇ ਤਿਆਰ ਹੋਣਗੀਆਂ। ਠੰਡ ਦਾ ਮੌਸਮ ਹੈ ਜਿਹੜਾ ਉਹ ਸਟਾਰਟ ਹੋ ਚੁੱਕਿਆ ਜੀ ਤੇ ਠੰਡ ਦੇ ਮੌਸਮ ਦੇ ਵਿੱਚ ਹਰ ਇੱਕ ਦਾ ਮਨ ਕਰਦਾ ਹੁੰਦਾ ਮਿੱਠੀਆਂ ਚੀਜ਼ਾਂ ਖਾਣ ਨੂੰ। ਬਹੁਤ ਹੀ ਆਸਾਨ ਤਰੀਕੇ ਨਾਲ ਇਹ ਆਟੇ ਦੀਆਂ ਪਿੰਨੀਆਂ ਆਪਾਂ ਆਟੇ ਨੂੰ ਦੁੱਧ ਦੇ ਵਿੱਚ ਭਿਉਂ ਕੇ ਬਣਾਵਾਂਗੇ। ਇਹਨਾਂ ਨੂੰ ਬਣਾਉਣਾ ਇੰਨਾ ਕੁ ਆਸਾਨ ਹੈ ਵੀ ਤੁਸੀਂ ਪਹਿਲੀ ਵਾਰ ਦੇ ਵਿੱਚ ਬਿਲਕੁਲ ਪਰਫੈਕਟ ਪਿੰਨੀਆਂ ਬਿਲਕੁਲ ਦਾਣੇਦਾਰ ਬਣਾ ਕੇ ਤਿਆਰ ਕਰ ਲਓਗੇ। ਚਲੋ ਜੀ, ਇਹਨਾਂ ਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਹਾਂ ਵੀ ਕਿਸ ਤਰੀਕੇ ਨਾਲ ਤਿਆਰ ਕਰਨਾ ਤੇ ਕਿੰਨਾ ਕਿੰਨਾ ਚੀਜ਼ਾਂ ਦੀ ਜ਼ਰੂਰਤ ਹੈ।
ਜੇਕਰ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ, ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਜੀ। ਚਲੋ ਫਿਰ ਇਹ ਰੈਸਪੀ ਬਣਾਉਣੀ ਆਪਾਂ ਸਿੱਖ ਲੈਂਦੇ ਹਾਂ ਜੀ।
ਤੇ ਇਸ ਰੈਸਪੀ ਨੂੰ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਇੱਥੇ ਆਪਣੇ ਕੋਲੇ ਦੁੱਧ ਹੈ ਜੀ। ਇਹ ਡੇਢ ਕੌਲੀ ਦੁੱਧ ਹੈ। ਘਰ ਦੇ ਵਿੱਚੋਂ ਕੋਈ ਵੀ ਕੌਲੀ, ਬਾਟੀ ਜਾਂ ਕੱਪ ਸੈੱਟ ਕਰ ਲੈਣਾ ਤੁਸੀਂ, ਉਹਦੇ ਨਾਲ ਹੀ ਆਪਾਂ ਆਟਾ ਜਿਹੜਾ ਉਹ ਐਡ ਕਰਾਂਗੇ। ਤੇ ਹੁਣ ਇਸ ਦੁੱਧ ਦੇ ਵਿੱਚ ਇੱਕ ਚਮਚ ਫੁੱਲ ਭਰ ਕੇ ਆਪਾਂ ਦੇਸੀ ਘਿਓ ਦਾ ਐਡ ਕਰ ਦਿਆਂਗੇ। ਦੁੱਧ ਹੈ ਜਿਹੜਾ ਉਹ ਪਹਿਲਾਂ ਤੋਂ ਉਬਲਿਆ ਹੋਇਆ ਸੀ, ਮੈਂ ਹਲਕਾ ਜਿਹਾ ਬਸ ਇਹਨੂੰ ਗਰਮ ਹੀ ਕੀਤਾ। ਤੁਹਾਡੇ ਕੋਲੇ ਜੇ ਕੱਚਾ ਦੁੱਧ ਹੋਇਆ, ਉਹਨੂੰ ਉਬਾਲ ਕੇ ਤਿਆਰ ਕਰ ਲਿਓ ਤੇ ਘਿਓ ਚੰਗੇ ਤਰੀਕੇ ਨਾਲ ਮਿਕਸ ਕਰ ਦਿਆਂਗੇ। ਹੁਣ ਇੱਧਰ ਇੱਕ ਖੁੱਲੇ ਬਰਤਨ ਦੇ ਵਿੱਚ ਆਪਾਂ ਦੋ ਕੌਲੀਆਂ ਆਟੇ ਦੀਆਂ ਸ਼ਾਮਲ ਕਰਾਂਗੇ। ਇਹ ਕਣਕ ਦਾ ਆਟਾ ਜਿਹੜਾ ਆਪਾਂ ਹਰ ਰੋਜ਼ ਰੋਟੀਆਂ ਬਣਾਉਣ ਦੇ ਲਈ ਵਰਤਦੇ ਹਾਂ, ਉਹੀ ਇਹ ਆਟਾ ਹੈਗਾ। ਤੇ ਦੋ ਕੌਲੀਆਂ ਆਟੇ ਦੀਆਂ ਆਪਾਂ ਇਸ ਡੋਂਗੇ ਦੇ ਵਿੱਚ ਸ਼ਾਮਲ ਕਰਾਂਗੇ। ਹੁਣ ਇਹਦੇ ਵਿੱਚ ਅੱਧੀ ਕੌਲੀ ਆਪਾਂ ਸੂਜੀ ਦੀ ਐਡ ਕਰ ਦਿਆਂਗੇ। ਬਿਲਕੁਲ ਆਪਸ਼ਨਲ ਹੈ, ਤੁਸੀਂ ਬਿਨਾਂ ਸੂਜੀ ਤੋਂ ਵੀ ਬਣਾ ਸਕਦੇ ਹੋ। ਤੇ ਸੂਜੀ ਤੇ ਆਟੇ ਨੂੰ ਚੰਗੇ ਤਰੀਕੇ ਨਾਲ ਪਹਿਲਾਂ ਆਪਾਂ ਮਿਕਸ ਕਰ ਲਾਂਗੇ। ਹੁਣ ਇਸ ਆਟੇ ਦੇ ਵਿੱਚ ਆਪਾਂ ਜਿਹੜਾ ਦੁੱਧ ਤਿਆਰ ਕੀਤਾ ਸੀ, ਘਿਓ ਐਡ ਕਰਕੇ ਹਲਕਾ ਜਿਹਾ ਗਰਮ ਕੀਤਾ ਸੀ, ਇਹ ਐਡ ਕਰ ਦਿਆਂਗੇ। ਡੇਢ ਕੌਲੀ ਦੁੱਧ ਆਪਾਂ ਸਾਰਾ ਇਹਦੇ ਵਿੱਚ ਐਡ ਕਰ ਦਿਆਂਗੇ। ਇੱਕ ਕੌਲੀ ਪਹਿਲਾਂ ਐਡ ਕਰਤੀ ਤੇ ਅੱਧੀ ਕੌਲੀ ਬਾਅਦ ਵਿੱਚ। ਦੁੱਧ ਹੈ ਜਿਹੜਾ ਉਹ ਘੱਟ ਵੱਧ ਵੀ ਲੱਗ ਸਕਦਾ ਹੈ, ਵੀ ਜੇ ਤਾਂ ਆਟਾ ਜ਼ਿਆਦਾ ਬਰੀਕ ਹੋਇਆ ਦੁੱਧ ਘੱਟ ਲੱਗੂਗਾ, ਜੇ ਆਟਾ ਥੋੜਾ ਜਿਹਾ ਮੋਟਾ ਹੋਇਆ ਤਾਂ ਤੁਸੀਂ ਇਹਦੇ ਵਿੱਚ ਦੁੱਧ ਹੈ ਜਿਹੜਾ ਦੋ ਕੌਲੀਆਂ ਵੀ ਸ਼ਾਮਲ ਕਰ ਸਕਦੇ ਹੋ। ਤੇ ਹੁਣ ਜੀ ਚੰਗੇ ਤਰੀਕੇ ਨਾਲ ਆਟੇ ਨੂੰ ਆਪਾਂ ਮਿਕਸ ਕਰ ਲਾਂਗੇ। ਹੱਥਾਂ ਦੀ ਮਦਦ ਨਾਲ ਜੇ ਆਪਾਂ ਮਿਕਸ ਕਰਾਂਗੇ, ਆਸਾਨੀ ਨਾਲ ਮਿਕਸ ਕਰ ਲਾਂਗੇ ਤੇ ਵਧੀਆ ਇਹ ਬਣ ਕੇ ਤਿਆਰ ਹੋ ਜਾਊਗਾ। ਦੇਖੋ, ਇਸ ਤਰੀਕੇ ਦਾ ਆਟਾ ਆਪਾਂ ਬਣਾ ਕੇ ਤਿਆਰ ਕਰ ਲੈਣਾਗਾ। ਨਾ ਤਾਂ ਬਾਹਲਾ ਗਾੜਾ ਰੱਖਣਾਗਾ ਤੇ ਨਾ ਬਾਹਲਾ ਪਤਲਾ ਘੋਲ ਤਿਆਰ ਕਰਨਾਗਾ। ਇਹਨੂੰ ਰੈਸਟ ਕਰਨ ਵਾਸਤੇ ਆਪਾਂ ਦਸ ਤੋਂ ਪੰਦਰਾਂ ਮਿੰਟ ਹੈ ਜਿਹੜਾ ਸਾਈਡ ਤੇ ਰੱਖ ਦਿੰਨੇ ਆ। ਹੁਣ ਦਸ ਤੋਂ ਪੰਦਰਾਂ ਮਿੰਟ ਹੋ ਗਏ ਆ ਜੀ, ਆਟਾ ਬਿਲਕੁਲ ਇਹ ਤਿਆਰ ਹੋ ਗਿਆ। ਇੱਥੇ ਮੈਂ ਤੁਹਾਨੂੰ ਦਿਖਾ ਦਿੰਨੀ ਆ, ਦੇਖੋ ਬਿਲਕੁਲ ਇਸ ਤਰੀਕੇ ਦਾ ਆਟਾ ਇਹ। ਹੱਥਾਂ ਨੂੰ ਥੋੜਾ ਜਿਹਾ ਗਿੱਲਾ ਕਰਕੇ ਫੇਰ ਹੀ ਆਪਾਂ ਇਸ ਤਰੀਕੇ ਨਾਲ ਇਹਨੂੰ ਬਣਾਵਾਂਗੇ। ਛੋਟੇ ਛੋਟੇ ਪੇੜੇ ਬਣਾ ਕੇ ਇਹਨਾਂ ਨੂੰ ਫਲੈਟ ਕਰ ਦਿਆਂਗੇ ਟਿੱਕੀ ਦੀ ਤਰ੍ਹਾਂ। ਇਸ ਤਰੀਕੇ ਨਾਲ ਬਣਾ ਬਣਾ ਕੇ ਆਪਾਂ ਘਿਓ ਦੇ ਵਿੱਚ ਇਹਨਾਂ ਨੂੰ ਫਰਾਈ ਕਰਾਂਗੇ। ਘਿਓ ਹੈ ਜਿਹੜਾ ਇੱਕ ਪੈਨ 'ਚ ਮੈਂ ਪਹਿਲਾਂ ਹੀ ਗਰਮ ਕਰ ਲਿਆ। ਮੀਡੀਅਮ ਫਲੇਮ ਤੇ ਘਿਓ ਆਪਾਂ ਗਰਮ ਕਰਾਂਗੇ, ਫੁੱਲ ਫਲੇਮ ਨਹੀਂ ਰੱਖਣੀ। ਤੇ ਘਿਓ ਤੁਸੀਂ ਇੱਥੇ ਦੇਸੀ ਵੀ ਵਰਤ ਸਕਦੇ ਹੋ ਤੇ ਡਾਲਡਾ ਘਿਓ ਵੀ ਵਰਤ ਸਕਦੇ ਹੋ। ਘਿਓ ਆਪਾਂ ਚੈੱਕ ਕਰ ਲਿਆ ਸੀ, ਵਧੀਆ ਗਰਮ ਹੋ ਗਿਆ, ਜ਼ਿਆਦਾ ਠੰਡਾ ਨਹੀਂ ਹੋਣਾ ਚਾਹੀਦਾ। ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਇੱਕ ਇੱਕ ਕਰਕੇ ਘਿਓ ਦੇ ਵਿੱਚ ਛੱਡ ਦਿਆਂਗੇ। ਥੋੜਾ ਜਿਹਾ ਇਹਨਾਂ ਨੂੰ ਪੱਕਣ ਦੇਵਾਂਗੇ ਮੀਡੀਅਮ ਜੀ ਫਲੇਮ ਤੇ। ਉਸ ਤੋਂ ਬਾਅਦ ਆਪਾਂ ਇਹਨਾਂ ਦੀ ਸਾਈਡ ਪਲਟ ਦਿਆਂਗੇ ਵੀ ਸਾਰੀਆਂ ਸਾਈਡਾਂ ਤੋਂ ਇਹ ਵਧੀਆ ਗੋਲਡਨ ਬਣ ਕੇ ਤਿਆਰ ਹੋ ਜਾਣ।
ਤੇ ਇੱਥੇ ਆਪਾਂ ਇਹਨਾਂ ਨੂੰ ਜੇ ਫੁੱਲ ਫਲੇਮ ਤੇ ਫਰਾਈ ਕਰਾਂਗੇ, ਉੱਪਰੋਂ ਇਹ ਜਲਦੀ ਪੱਕ ਜਾਣਗੀਆਂ, ਵਧੀਆ ਗੋਲਡਨ ਹੋ ਜਾਣਗੀਆਂ, ਪਰ ਵਿੱਚੋਂ ਇਹ ਜਿਹੜੀਆਂ ਸਾਰੀਆਂ ਟਿੱਕੀਆਂ ਕੱਚੀਆਂ ਰਹਿ ਜਾਣਗੀਆਂ, ਆਟਾ ਜਿਹੜਾ ਉਹ ਕੱਚਾ ਰਹਿ ਜੂ। ਇਸ ਕਰਕੇ ਆਪਾਂ ਇਹਨਾਂ ਨੂੰ ਮੀਡੀਅਮ ਜਿਹੀ ਫਲੇਮ ਤੇ ਹੌਲੀ ਹੌਲੀ ਇਸ ਤਰੀਕੇ ਨਾਲ ਵਧੀਆ ਗੋਲਡਨ ਬਣਾ ਕੇ ਤਿਆਰ ਕਰਾਂਗੇ। ਹੁਣ ਸਾਰੀਆਂ ਹੀ ਟਿੱਕੀਆਂ ਇਸ ਤਰੀਕੇ ਨਾਲ ਸੇਮ ਆਪਾਂ ਬਣਾ ਲਾਂਗੇ। ਇਹ ਬਣ ਕੇ ਤਿਆਰ ਹੋ ਗਈਆਂ ਨੇ, ਇਹਨਾਂ ਨੂੰ ਮੈਂ ਪਲੇਟ 'ਚ ਕੱਢ ਕੇ ਰੱਖ ਲੂੰਗੀ। ਸੇਮ ਇਸੇ ਤਰੀਕੇ ਨਾਲ ਦੂਜੀਆਂ ਵੀ ਸਾਰੀਆਂ ਮੈਂ ਤਿਆਰ ਕਰ ਲੂੰਗੀ। ਤੇ ਹੁਣ ਜੀ ਸਾਰੀਆਂ ਟਿੱਕੀਆਂ ਜਿਹੜੀਆਂ ਆਪਾਂ ਬਣਾ ਕੇ ਥਾਲ ਭਰ ਕੇ ਰੱਖ ਲਈਆਂ, ਦੇਖੋ ਦੋ ਕੌਲੀਆਂ ਆਟੇ ਦੇ ਨਾਲ ਇੰਨੀਆਂ ਜ਼ਿਆਦਾ ਇਹ ਟਿੱਕੀਆਂ ਬਣ ਕੇ ਤਿਆਰ ਹੋ ਗਈਆਂ। ਇਹਨਾਂ ਦੇ ਹੁਣ ਆਪਾਂ ਛੋਟੇ-ਛੋਟੇ ਕਰ ਲਾਂਗੇ ਟੁਕੜੇ ਤੇ ਇਸ ਤਰੀਕੇ ਨਾਲ ਛੋਟੇ-ਛੋਟੇ ਟੁਕੜੇ ਕਰਕੇ ਇਹਨਾਂ ਨੂੰ ਆਪਾਂ ਠੰਡਾ ਹੋਣ ਵਾਸਤੇ ਦਸ ਪੰਦਰਾਂ ਮਿੰਟ ਰੱਖ ਦਿਆਂਗੇ। ਤੇ ਹੁਣ ਜੀ ਟਿੱਕੀਆਂ ਨੂੰ ਜਦੋਂ ਆਪਾਂ ਤੋੜ ਕੇ ਰੱਖਤਾ ਸੀ, ਇਹ ਜਲਦੀ ਠੰਡੀਆਂ ਹੋ ਗਈਆਂ ਤੇ ਹੁਣ ਆਪਾਂ ਮਿਕਸੀ ਵਾਲੇ ਜੱਗ ਦੇ ਵਿੱਚ ਐਡ ਕਰਕੇ ਤੇ ਇਹਨਾਂ ਦਾ ਚੂਰਮਾ ਬਣਾਵਾਂਗੇ। ਆਪਾਂ ਜਿੰਨਾ ਮਰਜ਼ੀ ਇਹਨੂੰ ਮਿਕਸ ਕਰ ਲਈਏ, ਇਹਦਾ ਬਰੀਕ ਪਾਊਡਰ ਨਹੀਂ ਬਣਨਾ, ਥੋੜਾ ਇਹ ਦਰਦਰਾ ਜਿਹਾ ਹੀ ਰਹੂਗਾ। ਤੇ ਥੋੜਾ ਥੋੜਾ ਕਰਕੇ ਆਪਾਂ ਸਾਰੇ ਨੂੰ ਇਸ ਤਰੀਕੇ ਨਾਲ ਮਿਕਸ ਕਰ ਲਾਂਗੇ। ਦੇਖੋ ਬਿਲਕੁਲ ਇਸ ਤਰੀਕੇ ਦਾ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ। ਇਹ ਸਾਰਾ ਚੂਰਮਾ ਆਪਾਂ ਬਣਾ ਕੇ ਤਿਆਰ ਕਰ ਲਿਆ। ਤੇ ਇੱਧਰ ਜੀ ਕੜਾਹੀ ਦੇ ਵਿੱਚ ਥੋੜਾ ਜਿਹਾ ਆਪਾਂ ਘਿਓ ਐਡ ਕਰ ਲਿਆ ਤੇ ਇਹ ਆਪਣੇ ਕੋਲੇ ਡਰਾਈ ਫਰੂਟ ਨੇ, ਇਹਦੇ ਵਿੱਚ ਥੋੜੇ ਜਿਹੇ ਆਪਣੇ ਕੋਲੇ ਕਾਜੂ, ਬਦਾਮ ਤੇ ਪਿਸਤੇ ਨੇ ਤੇ ਇਹਨਾਂ ਨੂੰ ਆਪਾਂ ਬਿਲਕੁਲ ਸਲੋ ਫਲੇਮ ਤੇ ਥੋੜਾ ਜਿਹਾ ਫਰਾਈ ਕਰਾਂਗੇ, ਜ਼ਿਆਦਾ ਨਹੀਂ। ਹੁਣ ਇਹ ਵਧੀਆ ਫਰਾਈ ਹੋ ਗਏ ਆ ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਇਹ ਚੂਰਮਾ ਤਿਆਰ ਕਰਕੇ ਰੱਖਿਆ ਸੀ, ਇਹ ਐਡ ਕਰ ਦਿਆਂਗੇ। ਹੁਣ ਇਸ ਚੂਰਮੇ ਨੂੰ ਜ਼ਿਆਦਾ ਆਪਾਂ ਪਕਾਉਣਾ ਨਹੀਂ, ਕਿਉਂਕਿ ਆਪਾਂ ਟਿੱਕੀਆਂ ਨੂੰ ਪਹਿਲਾਂ ਹੀ ਵਧੀਆ ਫਰਾਈ ਕਰਕੇ ਤਿਆਰ ਕੀਤਾ ਹੈ, ਵਧੀਆ ਆਟੇ ਨੂੰ ਪਹਿਲਾਂ ਹੀ ਪਕਾ ਲਿਆ ਸੀ। ਬਸ ਇਹਨੂੰ ਆਪਾਂ ਡਰਾਈ ਫਰੂਟਾਂ ਦੇ ਨਾਲ ਥੋੜਾ ਜਿਹਾ ਮਿਕਸ ਹੀ ਕਰਾਂਗੇ, ਹਲਕਾ ਜਿਹਾ ਇਹਨੂੰ ਗਰਮ ਕਰਨਾ ਬਸ। ਫਲੇਮ ਇੱਥੇ ਮੈਂ ਬਿਲਕੁਲ ਸਲੋ ਹੀ ਰੱਖੀ ਹੈ। ਤੇ ਹੁਣ ਇਸ ਚੂਰਮੇ ਨੂੰ ਡਰਾਈ ਫਰੂਟਸ ਦੇ ਨਾਲ ਚੰਗੇ ਤਰੀਕੇ ਨਾਲ ਆਪਾਂ ਮਿਕਸ ਕਰ ਲਿਆ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਇਹ ਬਣ ਕੇ ਤਿਆਰ ਹੋ ਗਿਆ, ਬਹੁਤ ਹੀ ਘੱਟ ਘਿਓ ਦੇ ਨਾਲ, ਜ਼ਿਆਦਾ ਘਿਓ ਦੀ ਵੀ ਆਪਾਂ ਨੂੰ ਜ਼ਰੂਰਤ ਨਹੀਂ। ਤੇ ਹੁਣ ਆਪਾਂ ਇਹਦੇ ਵਿੱਚ ਮਿੱਠਾ ਐਡ ਕਰਾਂਗੇ। ਮਿੱਠਾ ਆਪਾਂ ਐਡ ਕਰਾਂਗੇ ਇੱਥੇ ਜਿਹੜੀ ਬੂਰਾ ਖੰਡ ਹੁੰਦੀ ਹੈ, ਯਾਨੀ ਕਿ ਜਿਹੜੀ ਲੱਡੂ ਬਣਾਉਣ ਦੇ ਲਈ ਸਪੈਸ਼ਲ ਵਰਤੀ ਜਾਂਦੀ ਹੈ। ਤੁਸੀਂ ਪੀਸੀ ਹੋਈ ਖੰਡ, ਜੋ ਕਿ ਆਪਾਂ ਘਰ ਦੇ ਵਿੱਚ ਹੀ ਦਾਣੇਦਾਰ ਖੰਡ ਨੂੰ ਮਿਕਸੀ ਦੇ ਵਿੱਚ ਪੀਸ ਕੇ ਤਿਆਰ ਕਰ ਲੈਂਦੇ ਆ ਉਹ ਵੀ, ਜਾਂ ਫਿਰ ਤੁਸੀਂ ਸ਼ੱਕਰ ਵੀ ਵਰਤ ਸਕਦੇ ਹੋ, ਜਾਂ ਫਿਰ ਤੁਸੀਂ ਮਿਸ਼ਰੀ ਦਾ ਪਾਊਡਰ ਵੀ ਵਰਤ ਸਕਦੇ ਹੋ। ਤੇ ਆਪਾਂ ਇਸੇ ਕੌਲੀ ਦੇ ਨਾਲ ਮਿਣ ਕੇ ਜਿਹੜੀ ਡੇਢ ਕੌਲੀ ਐਡ ਕਰਾਂਗੇ। ਤੇ ਇੱਥੇ ਇਹਦੇ ਵਿੱਚ ਡੇਢ ਕੌਲੀ ਕਾਫੀ ਹੈ ਮਿੱਠੇ ਦੀ, ਇਹਦੇ ਨਾਲ ਬਿਲਕੁਲ ਪਰਫੈਕਟ ਮਿੱਠਾ ਰਹੂਗਾ। ਜੇ ਤੁਸੀਂ ਥੋੜਾ ਜਿਹਾ ਘੱਟ ਖਾਂਦੇ ਹੋ ਤਾਂ ਤੁਸੀਂ ਦੋ ਤਿੰਨ ਚਮਚ ਘਟਾ ਸਕਦੇ ਹੋ, ਜੇ ਵੱਧ ਖਾਂਦੇ ਹੋ ਤਾਂ ਦੋ ਤਿੰਨ ਚਮਚ ਤੁਸੀਂ ਵਧਾ ਸਕਦੇ ਹੋ। ਬਾਕੀ ਹੁਣ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਹੀ ਮਿਕਸ ਕਰ ਦਿਆਂਗੇ। ਦੇਖੋ।
ਤੇ ਇੱਥੇ ਆਪਾਂ ਗੈਸ ਦੀ ਫਲੇਮ ਹੈ ਜਿਹੜੀ ਉਹ ਬੰਦ ਕਰਤੀ ਸੀ ਮਿੱਠਾ ਐਡ ਕਰਨ ਤੋਂ ਪਹਿਲਾਂ ਹੀ। ਤੇ ਇਸ ਤਰੀਕੇ ਨਾਲ ਗਰਮ-ਗਰਮ ਚੂਰਮੇ ਦੇ ਵਿੱਚ ਆਪਾਂ ਇਹ ਮਿੱਠਾ ਐਡ ਕਰ ਦਿਆਂਗੇ, ਚੰਗੇ ਤਰੀਕੇ ਨਾਲ ਮਿਕਸ ਹੋ ਜਾਊਗਾ। ਬਸ ਚੂਰਮੇ ਨੂੰ ਹਲਕਾ ਜਿਹਾ ਗਰਮ ਕਰਕੇ ਮਿੱਠਾ ਐਡ ਕਰ ਲੈਣਾ। ਤੇ ਹੁਣ ਆਪਾਂ ਇਹ ਸਾਰੀਆਂ ਪਿੰਨੀਆਂ, ਜਾਂ ਤੁਸੀਂ ਇਹਨੂੰ ਲੱਡੂ ਕਹਿ ਸਕਦੇ ਹੋ, ਪਿੰਨੀਆਂ ਕਹਿ ਸਕਦੇ ਹੋ, ਇਹ ਆਪਾਂ ਵੱਟ ਕੇ ਤਿਆਰ ਕਰ ਲਾਂਗੇ। ਕਿੰਨੀਆਂ ਵਧੀਆ ਇਹ ਬਣ ਕੇ ਤਿਆਰ ਹੋ ਗਈਆਂ ਨੇ। ਤੇ ਤੁਸੀਂ ਇਹਨਾਂ ਨੂੰ ਇਸ ਤਰੀਕੇ ਨਾਲ ਬਣਾ ਕੇ ਕਿਸੇ ਵੀ ਏਅਰ ਟਾਈਟ ਡੱਬੇ ਦੇ ਵਿੱਚ ਠੰਡੀਆਂ ਕਰਕੇ ਰੱਖ ਸਕਦੇ ਹੋ, ਕਾਫੀ ਦਿਨਾਂ ਤੱਕ ਇਹ ਖਰਾਬ ਨਹੀਂ ਹੁੰਦੀਆਂ। ਮੈਂ ਸਾਰੀਆਂ ਇਹ ਆਟੇ ਦੀਆਂ ਪਿੰਨੀਆਂ ਇਸ ਤਰੀਕੇ ਨਾਲ ਬਣਾ ਬਣਾ ਕੇ ਇੱਕ ਪਲੇਟ 'ਚ ਰੱਖ ਲੂੰਗੀ। ਦੋ ਕੌਲੀਆਂ ਆਟੇ ਦੇ ਨਾਲ ਇੰਨੀਆਂ ਜ਼ਿਆਦਾ ਇਹ ਪਿੰਨੀਆਂ ਡੱਬਾ ਭਰ ਕੇ ਤਿਆਰ ਹੋ ਗਈਆਂ ਨੇ। ਤੁਸੀਂ ਇਹਨਾਂ ਨੂੰ ਚਾਹ ਦੇ ਨਾਲ ਖਾ ਸਕਦੇ ਹੋ, ਦੁੱਧ ਦੇ ਨਾਲ ਖਾ ਸਕਦੇ ਹੋ, ਬਹੁਤ ਟੇਸਟੀ ਲੱਗਦੀਆਂ ਨੇ। ਬਾਕੀ ਦੇਸੀ ਘਿਓ ਦੇ ਵਿੱਚ ਇਹਨਾਂ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ। ਬਾਕੀ ਤੁਸੀਂ ਆਪਣੇ ਬਜਟ ਦੇ ਹਿਸਾਬ ਨਾਲ ਇਹਨਾਂ ਨੂੰ ਡਾਲਡਾ ਘਿਓ 'ਚ ਵੀ ਬਣਾ ਸਕਦੇ ਹੋ। ਤੇ ਸਾਰੀਆਂ ਪਿੰਨੀਆਂ ਇਸ ਤਰੀਕੇ ਨਾਲ ਬਣਾ ਕੇ ਆਪਾਂ ਤਿਆਰ ਕਰ ਲਈਆਂ ਨੇ ਜੀ। ਦੇਖੋ, ਜਿਹੜੇ ਆਪਾਂ ਇਹਦੇ ਵਿੱਚ ਡਰਾਈ ਫਰੂਟਸ ਪਾਏ ਨੇ, ਉਹਦੇ ਨਾਲ ਇਹਨਾਂ ਦੀ ਲੁੱਕ ਕਿੰਨੀ ਵਧੀਆ ਆਈ ਹੈ, ਦੇਖਣ ਦੇ ਵਿੱਚ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ ਤੇ ਟੇਸਟ ਤਾਂ ਹੋਰ ਵੀ ਵੱਧ ਜਾਂਦਾ ਹੈ। ਹੁਣ ਇੱਕ ਪਿੰਨੀ ਇੱਥੇ ਮੈਂ ਤੁਹਾਨੂੰ ਤੋੜ ਕੇ ਵੀ ਦਿਖਾ ਦਿੰਨੀ ਹੈ। ਅੱਧਾ ਕੁ ਘੰਟਾ ਆਪਾਂ ਇਹਨਾਂ ਨੂੰ ਸੈੱਟ ਹੋਣ ਵਾਸਤੇ ਰੱਖਤਾ ਸੀ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਵਧੀਆ ਇਹ ਤਿਆਰ ਹੋ ਗਈਆਂ ਨੇ। ਸੋ ਇਸ ਰੈਸਪੀ ਨੂੰ ਇਸ ਤਰੀਕੇ ਨਾਲ ਤੁਸੀਂ ਘਰ ਦੇ ਵਿੱਚ ਜ਼ਰੂਰ ਟਰਾਈ ਕਰਿਓ, ਬਾਅਦ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਕਿਸੇ ਨੈਕਸਟ ਰੈਸਪੀ ਦੇ ਨਾਲ, ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।